ਆਪਾਂ ਪਹਿਲਾਂ ਕਹਿੰਦੇ ਹੁੰਦੇ ਆ ਵੀ ਬਜ਼ੁਰਗ ਆਪਣੇ ਤਾਜ਼ਾ ਪੀਹ ਕੇ ਖਾਂਦੇ ਸੀਗੇ।
ਹਾਂ, ਹਾਂ।
ਉਹ ਆਟੇ ਦੀ ਜਿਹੜੀ ਪੌਸ਼ਟਿਕਤਾ ਗੀ, ਉਹ ਕਾਇਮ ਰਹਿੰਦੀ ਸੀਗੀ। ਇਹਦੇ 'ਚ ਆਪਾਂ ਜਿੰਨੀ ਕੁ ਲੋੜ ਆ ਹਫ਼ਤੇ ਦਾ, 10 ਦਿਨਾਂ ਦਾ ਪੀਹ ਸਾਰਾ ਮੋਟਾ ਬਰੀਕ।
ਮੈਦਾ ਵੀ ਬਣਾ ਸਕਦੇ ਆ ਤੇ ਮੋਟੇ ਤੋਂ ਮੋਟਾ ਦਲੀਆ ਵੀ ਬਣਾ ਸਕਦੇ ਆ।
ਅੱਛਾ ਜੀ।
ਹਾਂ, ਹਰ ਪ੍ਰਕਾਰ ਦਾ ਇਹਦੇ ਵਿੱਚ ਆਟਾ ਆਪਾਂ ਪਿਸਾਈ ਕਰ ਸਕਦੇ ਹਾਂ। ਜਾਲੀਆਂ ਨਾ, ਅਲੱਗ-ਅਲੱਗ ਜਾਲੀਆਂ ਦੇ ਹਿਸਾਬ ਨਾਲ।
ਠੀਕ ਹੈ ਜੀ। ਦੋਸਤੋ, ਆਹ ਆਟਾ ਚੱਕੀਆਂ ਪਈਆਂ ਨੇ, ਤਿੰਨ ਵੇਰੀਐਂਟ ਆਉਂਦੇ ਆ ਇਹਦੇ, 1 HP ਜੀ, 2 HP ਤੇ 3 HP ਜੀ।
2 HP, ਹਾਂਜੀ।
ਆਪਣੇ ਘਰਾਂ ਦੇ ਵਿੱਚ ਅਕਸਰ ਹਨਾ ਆਪਾਂ ਜਦੋਂ ਆਟਾ ਪਿਹਾਉਣ ਦੀ ਬਹੁਤ ਦਿੱਕਤ ਰਹਿੰਦੀ ਹੈ ਹਨਾ, ਆਟਾ ਪਿਹਾਉਣਾ ਇੱਕ ਤਰ੍ਹਾਂ ਦਾ ਇੱਕ ਬਹੁਤ ਵੱਡਾ ਟਾਸਕ ਹੁੰਦਾਗਾ। ਆਪਾਂ ਕਾਲਿਆਂਵਾਲੀ ਆਏ ਹੋਏ ਆ। ਕਾਲਿਆਂਵਾਲੀ ਬਾਈਆਂ ਨੇ ਇਹ ਚੱਕੀਆਂ ਜਿਹੜੀਆਂ ਵੱਡੀਆਂ ਵੱਡੀਆਂ ਚੱਕੀਆਂ ਵਾਸਤੇ ਜਿਹੜਾ ਸੈਟਅਪ ਵੱਡਾ ਲੱਗਦਾ ਸੀ, ਮਤਲਬ ਕਨੈਕਸ਼ਨ ਲੈਣਾ ਪੈਂਦਾ ਸੀ ਸਪੈਸ਼ਲ ਤੇ ਬਹੁਤ ਜਗ੍ਹਾ ਘੇਰਦੀਆਂ ਸੀ, ਉਹਨੂੰ ਇਸ ਤਰ੍ਹਾਂ ਬਣਾਤਾ ਫਰਿੱਜ ਵਰਗਾ, ਇੱਕ ਵਾਸ਼ਿੰਗ ਮਸ਼ੀਨ ਜਾਂ ਛੋਟੀ ਜਾਂ ਇੱਕ ਛੋਟਾ ਫਰਿੱਜ ਕਹਿ ਸਕਦੇ ਹਾਂ ਆਪਾਂ। ਇਹ ਪਈਆਂ ਨੇ ਦੇਖੋ ਦੋਸਤੋ, ਇਹ ਚੱਕੀਆਂ ਨੇ। ਘਰਾਂ ਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਹੋ, ਰਸੋਈ ਦੇ ਵਿੱਚ ਜਿਵੇਂ ਆਪਣਾ ਫਰਿੱਜ ਪਿਆ ਹੁੰਦਾ, ਵਾਸ਼ਿੰਗ ਮਸ਼ੀਨ ਕੁਝ ਹੋਰ ਪਿਆ ਹੁੰਦਾ, ਉਵੇਂ ਰੱਖ ਕੇ ਤੋਂ ਤੁਸੀਂ ਇੱਥੇ ਆਟਾ ਪੀਹ ਸਕਦੇ ਹੋ। ਆਟੇ ਤੋਂ ਬਿਨਾਂ ਹੋਰ ਸਾਰਾ ਕੋਈ ਦਾਲਾਂ ਦੂਲਾਂ ਕੁਝ ਵੀ ਤੁਸੀਂ ਪੀਸਣਾ ਇਹ ਤੇ ਪੀਸ ਸਕਦੇ ਹੋ। ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ, ਕਿਵੇਂ ਕੰਮ ਕਰਦੀ ਹੈ ਇਹ, ਕਿਵੇਂ ਵਰਤਣੀ ਹੈਗੀ, ਕੀ ਪ੍ਰਾਈਸ ਆ, ਕਿੱਥੋਂ ਮਿਲੂਗੀ, ਤੇ ਨਾਲ ਜੁੜੇ ਰਹੋ ਵੀਡੀਓ ਦੇ। ਤੇ ਆਜੋ ਕਰਦੇ ਹਾਂ ਆਪਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ।
ਹੋਰ ਜੀ, ਕੀ ਹਾਲ ਚਾਲ ਨੇ ਜੀ?
ਹਾਂ, ਵਧੀਆ ਵਧੀਆ।
ਸਭ ਤੋਂ ਪਹਿਲਾਂ ਜੀ ਆਪਣਾ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਆਪਣੀ ਮੰਡੀ ਕਾਲਿਆਂਵਾਲੀ।
ਠੀਕ ਹੈ ਜੀ।
ਵੈਸੇ ਜ਼ਿਲ੍ਹਾ ਸਿਰਸਾ ਪੈ ਜਾਂਦਾ ਹੈ।
ਠੀਕ ਹੈ ਜੀ।
ਤੇ ਇਹ ਪੰਜਾਬ ਦੇ ਬਾਰਡਰ ਤੇ ਹੈ।
ਪੰਜਾਬ ਦੇ ਬਾਰਡਰ ਤੇ ਜੀ।
ਹਾਂ, ਦਮਦਮਾ ਸਾਹਿਬ ਤੋਂ 25 ਕਿਲੋਮੀਟਰ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੇਸੂ ਰੋਡ ਹੈ, ਜਨਤਾ ਹਸਪੀਟਲ ਦੇ ਕੋਲੇ ਹੈ।
ਠੀਕ ਹੈ ਜੀ, ਜਨਤਾ ਹਸਪੀਟਲ।
ਭਾਰਤ ਆਟਾ ਚੱਕੀ।
ਭਾਰਤ ਆਟਾ ਚੱਕੀ। ਤੇ ਬਾਈ ਜੀ ਦਾ ਨਾਂ ਹਰਭਜਨ ਸਿੰਘ ਹੈ ਜੀ, ਇੰਜੀਨੀਅਰ, ਇਹਨਾਂ ਨੇ ਤਿਆਰ ਕੀਤੀ ਹੈ ਇਹ ਆਟਾ ਚੱਕੀ। ਤੇ ਆਜੋ ਜੀ, ਕਰੀਏ ਗੱਲਬਾਤ ਜੀ ਆਪਾਂ।
ਹਾਂਜੀ, ਹਾਂਜੀ।
ਦੋਸਤੋ, ਆਹ ਆਟਾ ਚੱਕੀਆਂ ਪਈਆਂ ਨੇ, ਤਿੰਨ ਵੇਰੀਐਂਟ ਆਉਂਦੇ ਆ ਇਹਦੇ, 1 HP ਜੀ, 2 HP ਤੇ 3 HP ਜੀ।
2 HP, ਹਾਂਜੀ।
ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ, ਕੀ ਆਪਾਂ ਪੀਸ ਕੀ ਕੀ ਸਕਦੇ ਹਾਂ ਇਹਦੇ ਵਿੱਚ ਜੀ?
ਇਹਦੇ ਵਿੱਚ ਆਪਾਂ ਹਲਦੀ, ਮਿਰਚ, ਧਨੀਆ, ਆਟਾ, ਦਾਲ, ਦਲੀਆ, ਸਾਰੀ ਆਪਾਂ ਬਾਜਰੀ, ਮੱਕੀ।
ਠੀਕ ਹੈ ਜੀ। ਠੀਕ ਹੈ ਜੀ।
ਹਰ ਪ੍ਰਕਾਰ ਦਾ ਆਟਾ ਇਹਦੇ ਵਿੱਚ ਆਪਾਂ ਪਿਸਾਈ ਕਰ ਸਕਦੇ ਇਹ ਮਸਾਲੇ ਵਾਸਤੇ ਆ।
ਹਾਂ। ਪਿਸਾਈ ਕਰ ਸਕਦੇ ਹਾਂ ਜੀ। ਠੀਕ ਹੈ ਜੀ।
ਇੱਥੋਂ ਦੀ ਮਸਾਲਾ ਪੀਹ ਸਕਦੇ ਹਾਂ।
ਠੀਕ ਹੈ ਜੀ।
ਇੱਥੋਂ ਦੀ ਦਾਣੇ, ਇਹ ਨਾ ਇਸ ਤਰ੍ਹਾਂ ਦੇਖੋ, ਇਹਦੇ ਮਤਲਬ ਦਾਣੇ ਜ਼ਿਆਦਾ ਪਾਉਣ ਵਾਸਤੇ, ਇਹਦੀ ਕਪੈਸਿਟੀ ਵਧਾਉਣ ਵਾਸਤੇ ਇਹ ਸਾਰਾ ਕੁਝ ਨਾਲ ਆਊਗਾ ਇਹਦੀ ਅਸੈਸਰੀ।
ਇਹ ਚੀਜ਼ ਲੱਗੀ ਹੈ ਜੀ।
ਤੇ ਸੱਤ ਜਾਲੀਆਂ ਆਉਂਦੀਆਂ ਇਹਦੇ ਨਾਲ।
ਸੱਤ ਜਾਲੀਆਂ ਜੀ।
ਹਾਂ।
ਤੇ ਦਰਸ਼ਕਾਂ ਦਾ ਇਹ ਵੀ ਸਵਾਲ ਹੋਊਗਾ, ਜਿਵੇਂ ਦੂਜੀ ਚੱਕੀ ਆ ਬਹੁਤ ਬਰੀਕ ਪੀਂਹਦੀ ਆ ਜਾਂ ਹਨਾ, ਇਹਦੇ 'ਚ ਕਿਵੇਂ ਸਾਰਾ ਮੋਟਾ ਬਰੀਕ ਆ?
ਮੈਦਾ ਵੀ ਬਣਾ ਸਕਦੇ ਆ ਤੇ ਮੋਟੇ ਤੋਂ ਮੋਟਾ ਦਲੀਆ ਵੀ ਬਣਾ ਸਕਦੇ ਆ।
ਅੱਛਾ ਜੀ।
ਹਾਂ, ਹਰ ਪ੍ਰਕਾਰ ਦਾ ਇਹਦੇ ਵਿੱਚ ਆਟਾ ਆਪਾਂ ਪਿਸਾਈ ਕਰ ਸਕਦੇ ਹਾਂ। ਜਾਲੀਆਂ ਨਾ, ਅਲੱਗ-ਅਲੱਗ ਜਾਲੀਆਂ ਦੇ ਹਿਸਾਬ ਨਾਲ ਇਹਦੇ 'ਚ ਆਪਾਂ ਪਿਸਾਈ ਕਰ ਸਕਦੇ ਹਾਂ।
ਦੋਸਤੋ, ਸਭ ਤੋਂ ਵੱਡੀ ਗੱਲ ਇਹ ਆ, ਲੋਕ ਅੱਜ ਕੱਲ੍ਹ MP ਤੋਂ ਕਣਕ ਮੰਗਵਾਉਂਦੇ ਆ ਜਾਂ ਆਪਾਂ ਘਰੇ ਆਮ ਵੀ ਕਣਕ ਪਿਸਾਉਣ ਜਾਂਦੇ ਆਂਗੇ ਇੱਕ ਚੱਕੀ ਤੇ, ਆਪਾਂ ਧੋ ਧੂ ਕੇ ਲੈ ਕੇ ਜਾਂਦੇ ਆ ਵਧੀਆ, ਉੱਥੇ ਆਟਾ ਮਿਕਸ ਹੋ ਜਾਂਦਾ ਹਨਾ।
ਤੇ ਆਪਣਾ ਜਿਹੜਾ ਮੱਥਾ ਮਾਰਿਆ ਹੁੰਦਾ ਸਾਰਾ, ਜਾਂ ਆਪਾਂ ਨੂੰ ਡਾਊਟ ਰਹਿੰਦਾ ਯਾਰ ਮਨ 'ਚ, ਤਾਂ ਇਹ ਡਾਊਟ ਚੱਲਦਾ ਰਹਿੰਦਾ।
ਬਾਕੀ ਆਪਾਂ ਕੀ ਕਰਦੇ ਨਾ, ਜੇ ਆਪਾਂ ਆਮ ਚੱਕੀ ਤੋਂ ਪਿਹਾ ਕੇ ਲਿਆਉਣੇ, ਆਪਾਂ ਮਤਲਬ 20-30 ਕਿਲੋ 50 ਕਿਲੋ ਤੋਂ ਘੱਟ ਪਿਹਾ ਕੇ ਨਹੀਂ ਲਿਆਉਂਦੇ। ਉਹ ਆਪਾਂ ਮਹੀਨਾ ਮਹੀਨਾ ਖਾਈ ਜਾਂਦੇ ਆਂਗੇ, ਉਹ ਵੀ ਇੱਕ ਬਿਮਾਰੀਆਂ ਦਾ ਘਰ ਹੈਗਾ।
ਹਾਂ ਹਾਂ ਹਾਂ
ਇਹਦੇ ਨਾਲ ਆਪਾਂ ਆਟਾ ਤਾਜ਼ਾ।
ਇਹ ਹਾਂਜੀ ਬਾਈ ਹਰਭਜਨ ਸਿੰਘ ਜੀ, ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਆ ਵੀ ਬਜ਼ੁਰਗ ਆਪਣੇ ਤਾਜ਼ਾ ਪੀਹ ਕੇ ਖਾਂਦੇ ਸੀਗੇ, ਉਹ ਆਟੇ ਦੀ ਜਿਹੜੀ ਪੌਸ਼ਟਿਕਤਾ ਗੀ ਉਹ ਕਾਇਮ ਰਹਿੰਦੀ ਸੀਗੀ।
ਹਾਂ ਹਾਂ ਹਾਂ,
ਇਹਦੇ 'ਚ ਆਪਾਂ ਜਿੰਨੀ ਕੁ ਲੋੜ ਆ ਹਫਤੇ ਦਾ, 10 ਦਿਨਾਂ ਦਾ ਪੀ ਲਓ।
ਚਾਹੇ ਕਿਲੋ ਕੱਢੋ, ਅੱਧਾ ਕਿਲੋ ਕੱਢੋ, 2 ਕਿਲੋ ਕੱਢੋ, ਕੋਈ ਦਿੱਕਤ ਨਹੀਂ ਹੈ।
ਬਾਕੀ ਉਹ ਵੀਰ ਜਿਨ੍ਹਾਂ ਕੋਲੇ ਟਾਈਮ ਨਹੀਂ ਜਾਂ ਜਿਹੜੇ ਬਾਹਰ ਰਹਿੰਦੇ ਆ, ਫੈਮਿਲੀ ਇਕੱਲੀ ਆ, ਘਰੇ ਕੋਈ ਆਟਾ ਪਿਸਾਉਣ ਵਾਲਾ ਹੁੰਦਾ ਨਹੀਂ, ਬੱਚੇ ਛੋਟੇ ਹੁੰਦੇ ਆ ਹਨਾ, ਉਹਨਾਂ ਲਈ ਬਹੁਤ ਵਧੀਆ ਗਾ।
ਹੂੰ ਹੂੰ ਹੁੰਦਾ। ਹਾਂਜੀ, ਇਹ ਜਿਹੜਾ ਮਾਡਲ ਹੈ ਨਾ, ਇਹ 8 ਤੋਂ 10 ਕਿਲੋ ਆਟਾ ਕੱਢਦਾ ਤੇ ਮਸਾਲੇ ਵੀ ਕੱਢਦਾ ਇਹ ਮਾਡਲ 1 HP ਦਾ।
ਅੱਛਾ ਜੀ, ਕਿੰਨੇ ਟਾਈਮ 'ਚ ਜੀ? 1 HP ਦਾ 8 ਤੋਂ 10 ਕਿਲੋ ਕਿੰਨੇ ਟਾਈਮ 'ਚ ਜੀ?
8 ਤੋਂ 10 ਕਿਲੋ ਆਟਾ ਇੱਕ ਘੰਟੇ 'ਚ। ਇਹਦੇ ਵਿੱਚ ਐਂ ਜੇ ਤਾਂ ਆਪਾਂ ਸ਼ਹਿਰ 'ਚ ਰਹਿੰਦੇ ਆਂਗੇ ਤਾਂ ਆਪਾਂ ਨੂੰ 1 HP ਦੀ ਚੱਕੀ ਲੈ ਲਓ, ਕਿਉਂਕਿ ਆਪਾਂ ਉੱਥੇ ਪਸ਼ੂ ਤਾਂ ਰੱਖਦੇ ਨਹੀਂ ਹੁੰਦੇਗੇ, ਆਪਾਂ ਨੂੰ 1 HP ਦੀ ਚੱਕੀ ਬਹੁਤ ਰਹਿੰਦੀ ਹੈਗੀ।
ਇੱਕ ਘੰਟੇ 'ਚ। ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਪਰਿਵਾਰ ਲਈ, ਕਿੰਨੇ ਮੈਂਬਰਾਂ ਲਈ? ਠੀਕ ਹੈ,
ਕਿੰਨੇ ਚ ਵੈਸੇ 10 ਮੈਂਬਰ ਆ ਪਰਿਵਾਰ ਦੇ ਤਾਂ ਵੀ ਕੋਈ ਦਿੱਕਤ ਨਹੀਂ ਹੈ, ਕਿ ਉਹ 8 ਕਿਲੋ ਇੱਕ ਘੰਟੇ ਦਾ ਕੱਢਣਾ ਹੈਗਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਕੀ ਹੈ, ਆਪਾਂ ਇੱਕ ਘੰਟਾ ਚਲਾ ਲਈ, 8 ਕਿਲੋ ਕੱਢ ਕੇ ਜਦੋਂ ਆਪਣੇ ਘਰੇ ਖਤਮ ਹੋ ਗਿਆ ਆਟਾ, ਦੁਬਾਰੇ ਫੇਰ ਚਲਾ ਕੇ ਇਹਨੂੰ ਕੱਢ ਲਓ।
ਫੇਰ ਚਲਾ ਦਿਓ ਜੀ।
ਹਾਂ, ਕਿਉਂਕਿ ਤਾਜ਼ਾ ਆਟਾ ਖਾਣਾ ਹੈ। ਵੈਸੇ ਤਾਂ ਇਹਦੇ ਨਾਲ ਕਿੰਨਾ ਮਰਜ਼ੀ ਕੱਢ ਲਓ, ਕੋਈ ਦਿੱਕਤ ਨਹੀਂ। 2 ਘੰਟੇ ਇੱਕ ਚਲਾਉਂਗੇ ਤਾਂ 15-16 ਕਿਲੋ ਆਟਾ ਇਹਦੇ ਨਾਲ।
ਠੀਕ ਹੈ ਜੀ। ਤੇ ਇਵੇਂ ਇੱਕ ਘੰਟਾ ਚੱਲ ਗਈ ਜੀ ਇਹ।
ਹਾਂ,
ਇਹ ਕਿੰਨੇ ਬਿਜਲੀ ਦੀ ਕੰਜਪਸ਼ਨ ਕਰ ਦਿੰਦੀ ਹੈ ਇਹ?
ਇੱਕ ਯੂਨਿਟ ਖਾਂਦੀ ਹੈ ਇਹ, ਇੱਕ ਘੰਟੇ ਦੀ ਇੱਕ ਯੂਨਿਟ।
ਇੱਕ ਯੂਨਿਟ ਜੀ। ਦੋਸਤੋ, ਟਾਈਮ ਦੀ ਬਚਤ ਆ ਤੇ ਆਪਣੇ
ਇਹ 1 HP model ਹੈ, ਪੌਣਾ ਕਿਲੋ ਵਾਟ ਹੁੰਦਾ ਹੈ।
ਪੌਣਾ ਕਿਲੋ ਵਾਟ ਜੀ।
ਹਾਂਜੀ ਹਾਂਜੀ, ਇਹ ਜਿਹੜੇ ਮਾਡਲ ਹੈ ਇਹ ਆਪਣਾ ਆਪ ਦਾ ਤਿਆਰ ਕਰਿਆ ਹੋਇਆ ਮਾਡਲ ਹੈ।
ਠੀਕ ਹੈ ਜੀ,
ਵੈਸੇ ਇਹਦੇ ਵਿੱਚ ਗੁਜਰਾਤ ਮਾਡਲ ਵੀ ਆਉਂਦੇ ਹੈਗੇ, ਉਹ ਥੋੜ੍ਹੇ ਜਿਹੇ ਹਲਕੇ ਹੁੰਦੇ ਹੈਗੇ।
ਠੀਕ ਹੈ ਜੀ,
ਆਪਾਂ ਆਪ ਦਾ ਮਤਲਬ ਵਧੀਆ ਮਾਡਲ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਜੇ ਕਿਸੇ ਨੇ ਵੈਸੇ ਮੰਗਾਉਣੀ ਹੁੰਦੀ ਹੈ ਤਾਂ ਇਹ 11,800 ਰੁਪਈਆ ਰੇਟ ਹੈ ਇਹਦਾ।
ਹੂੰ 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 11,800 ਜੀ।
ਹਾਂ, ਇਹਦੇ ਵਿੱਚੋਂ ਹਾਂ, ਕੈਸ਼ ਔਨ ਡਿਲੀਵਰੀ ਕਰਦੇ ਹਾਂ ਆਪਾਂ।
ਆਨਲਾਈਨ ਜਿਵੇਂ ਆਪਾਂ ਨੂੰ ਲੋਕ ਕਿਤੇ ਵੀ ਕੈਸ਼ ਔਨ ਡਿਲੀਵਰੀ ਜੀ।
ਹਾਂ, ਇਹਦੇ ਵਿੱਚ 800 ਰੁਪਇਆ ਲੈਸ ਹੈ, 11,000 ਰੁਪਇਆ ਇਹਦਾ ਪ੍ਰਾਈਸ ਹੈ।
ਠੀਕ ਹੈ ਜੀ।
ਜੇ ਆਪਾਂ ਘਰੇ ਮੰਗਾਉਣੀ ਹੈ ਤਾਂ ਆਪਾਂ ਨੂੰ 12,000 ਰੁਪਏ ਦੇ ਵਿੱਚ ਘਰੇ ਜਦੋਂ ਚੱਕੀ ਪਹੁੰਚ ਗਈ ਉਦੋਂ ਪੈਸੇ ਦੇਣੇ ਆ।
ਹਾਂਜੀ ਹਾਂਜੀ ਹਾਂਜੀ,
ਆਟਾ ਪੀਹ ਕੇ ਚਲਾ ਕੇ ਚੈੱਕ ਕਰਕੇ ਫੇਰ ਪੇਮੈਂਟ ਦਿਓ।
ਚਲਾ ਕੇ ਜੀ।
ਜੇ ਆਪਣੇ ਨਹੀਂ ਪਸੰਦ ਤਾਂ ਕੋਈ ਦਿੱਕਤ ਨਹੀਂ ਰਹਿਣੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਵਾਪਸ ਵੀ ਕਰ ਸਕਦੇ ਆ, ਘਰੇ ਆਈ ਚੱਕੀ।
ਵਾਪਸ ਵੀ ਕਰ ਸਕਦੇ ਆ। ਠੀਕ ਹੈ ਜੀ।
ਹਾਂ,
ਤੇ ਦੂਜੀ ਗੱਲ ਇਹ ਆ, ਮੰਨ ਲਓ ਆਪਾਂ ਇਹ ਖਰੀਦ ਲਈ 12,000 ਰੁਪਏ ਦੀ, ਆਪਾਂ ਘਰੇ ਮੰਗਾ ਲਈ, ਆਲ ਇੰਡੀਆ ਡਿਲੀਵਰੀ ਹੈ ਜੀ 12,000 ਚ?
ਹੂੰ ਹੂੰ ਨਹੀਂ, ਪੰਜਾਬ, ਆਲ ਪੰਜਾਬ।
ਪੰਜਾਬ ਜੀ, ਪੰਜਾਬ ਹਰਿਆਣਾ ਲਾ ਲਓ ਤੁਸੀਂ, ਪੰਜਾਬ ਹਰਿਆਣਾ 'ਚ 12,000 ਰੁਪਏ 'ਚ ਹੋਮ ਡਿਲੀਵਰੀ ਹੈ ਤੇ ਫੁੱਲ ਗਾਰੰਟੀ ਹੈ, ਜੇ ਨਾ ਪਸੰਦ ਆਵੇ ਮਤਲਬ ਤੁਸੀਂ ਰਿਟਰਨ ਕਰ ਸਕਦੇ ਹੋਗੇ।
ਹਾਂ ਹਾਂ ਹਾਂ, ਹੂੰ ਹਾਂ ਹਾਂ, ਕਰ ਸਕਦੇ।
ਤੇ ਆਪਾਂ ਇੱਕ ਵਾਰੀ ਇਹ ਲੈ ਲਈ ਹਰਭਜਨ ਸਿੰਘ ਜੀ, ਕਿੰਨਾ ਇਹਦੀ ਲਾਈਫ ਕਿੰਨੀ ਹੈ ਜੀ?
ਹਾਂਜੀ ਹਾਂਜੀ, ਇਹਦੀ ਲਾਈਫ ਹੀ ਹੈ ਜੀ 10-12 ਸਾਲ, ਇਹ ਕੁਝ ਨਹੀਂ ਹੁੰਦਾ ਇਹਨੂੰ ਚੱਕੀ।
10-12 ਸਾਲ ਜੀ।
ਹਾਂ, ਕੋਈ ਇਹਦੇ ਵਿੱਚ ਰਿਪੇਅਰ ਦਾ ਉਹ ਨਹੀਂ ਹੈ। ਇਹਦੇ ਵਿੱਚ ਕਟਰ ਹੁੰਦਾ ਹੈਗਾ, ਕੋਈ ਪੱਥਰ ਨਹੀਂ ਬਦਲਨੇ, ਇਸ ਤਰ੍ਹਾਂ ਕਟਰ ਹੈ ਇਹਦੇ ਵਿੱਚ।
ਠੀਕ ਹੈ ਜੀ।
ਇੱਥੇ ਜਾਲੀਆਂ ਪੈਂਦੀਆਂ, ਅਲੱਗ-ਅਲੱਗ ਜਾਲੀਆਂ ਹੁੰਦੀਆਂ ਮੋਟੇ ਬਰੀਕ ਦੇ ਹਿਸਾਬ ਨਾਲ, ਇਸ ਤਰ੍ਹਾਂ ਜਾਲੀ ਪੈ ਜਾਂਦੀ ਹੈ।
ਸਾਰਾ ਸਾਰਾ ਸਟੀਲ ਦਾ ਜੀ, ਸਟੀਲ ਦਾ ਜੀ।
ਹਾਂ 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 ਹਾਂ, ਇਸ ਤਰ੍ਹਾਂ
ਰਵਿੰਦਰਾ ਵਿੱਚੋਂ ਵੀ ਦਿਖਾ ਦੇ। ਆਹ ਦੇਖੋ ਦੋਸਤੋ,
ਆਹ ਚੱਕ ਲੈਂਦੇ ਇਹਦੇ ਨਾਲ ਜਾਲੀਆਂ, ਬਰਸ਼, ਕਵਰ, ਸਭ ਚੀਜ਼।
ਇਸ ਤਰ੍ਹਾਂ ਹੈ, ਇੱਥੇ ਪੈ ਜਾਂਦਾ। ਇਹਦੇ ਵਿੱਚ ਕੋਈ ਵੀ ਕਣਕ ਪਾਉਣੀ ਹੈ ਤੁਸੀਂ, ਮਤਲਬ ਮੱਕੀ ਪਾਉਣੀ ਹੈ।
ਹਾਂ, ਵੈਸੇ ਤੁਹਾਨੂੰ ਡੈਮੋ ਚਲਾ ਕੇ ਵੀ ਦਿਖਾ ਦਿਆਂਗੇ ਨਾ।
ਠੀਕ ਹੈ ਜੀ, ਠੀਕ ਹੈ ਜੀ। ਚਲਾ ਕੇ ਵੀ ਦੋਸਤੋ ਆਪਾਂ ਲਾ ਦਿਆਂਗੇ ਉੱਪਰ ਸ਼ਾਟ। ਤੇ
ਫਿਰ ਇਸ ਤੋਂ ਬਾਅਦ ਇਹ ਆ ਗਿਆ ਆਪਣਾ 2 HP।
2 HP ਜੀ।
ਇਹ 2 HP model ਜਿਵੇਂ ਕਿ ਆਪਾਂ 5 7 8 7 ਪਸ਼ੂ ਰੱਖਦੇ ਆਂਗੇ ਪਿੰਡ ਦੇ ਵਿੱਚ, ਹਾਂ, ਉਹਨਾਂ ਵਾਸਤੇ ਵਧੀਆ।
ਪਸ਼ੂਆਂ ਵਾਸਤੇ ਜੀ।
ਪਸ਼ੂਆਂ ਦਾ ਇਹ ਹੈ ਕਿ ਇਹ ਜਿਹੜੇ ਦਾਣਾ ਦਲੀਆ ਲੇਟੀ ਆ, ਉਹ ਬਹੁਤ ਜ਼ਿਆਦਾ ਕੱਢਦੀ ਹੈ।
ਠੀਕ ਹੈ ਜੀ।
ਇਹ 15 ਤੋਂ 20 ਕਿਲੋ ਆਟਾ ਕੱਢਦੀ ਹੈ, ਦਾਣਾ ਜਿਹੜਾ ਆਪਣਾ ਉਹ 30 40 ਕਿਲੋ ਕੱਢ ਦਿੰਦੀ ਹੈ, ਲੇਟੀ ਦਾ 1.5 ਕੁਇੰਟਲ ਵਾਂਗੂ ਕੱਢ ਦਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਇੱਕ ਹੌਪਰ ਦਿੱਤਾ ਜਾਂਦਾ ਲੇਟੀ ਜ਼ਿਆਦਾ ਕੱਢਣ ਵਾਸਤੇ।
ਠੀਕ ਹੈ ਜੀ।
ਇਹ ਮਸਾਲੇ ਵਾਲਾ ਹੌਪਰ ਹੋ ਗਿਆ।
ਠੀਕ ਹੈ ਜੀ।
ਇਹਦੇ ਉੱਤੇ ਆਪਾਂ ਇਸ ਨੂੰ ਇਸ ਤਰ੍ਹਾਂ ਲਾ ਦਿਆਂਗੇ ਤਾਂ ਇਹ ਮਤਲਬ ਉਹ ਬਣ ਜਾਂਦਾ ਹੈਗਾ ਲੇਟੀ ਵਾਲਾ।
ਲੇਟੀ ਵਾਲਾ ਜੀ।
ਹਾਂ, ਲੇਟੀ ਇਹਦੇ ਵਿੱਚ ਦੀ ਜੇ ਆਪਾਂ ਆਟਾ ਕੱਢਣਾ ਫਿਰ ਇੱਥੋਂ ਦੀ ਕੱਢ ਸਕਦੇ ਹਾਂ।
ਉਹ ਇੱਥੇ ਪਾ ਲਓ ਜੀ।
ਜੇ ਲੇਟੀ ਇੱਧਰ ਵੀ ਕੱਢਦੀ ਹੈ, ਜੇ ਆਪਾਂ ਜ਼ਿਆਦਾ ਕੱਢਣੀ ਹੈ ਫਿਰ ਆਪਾਂ ਡਾਇਰੈਕਟ ਲਾ ਲਾਂਗੇ।
ਠੀਕ ਹੈ ਜੀ, ਠੀਕ।
ਇਹਦੇ ਇੱਕ ਆਪਾਂ ਇੱਥੋਂ ਘਰੋਂ ਮੈਗਨੇਟ ਵੀ ਲਾ ਸਕਦੇ ਹਾਂ। ਇੱਥੇ ਮੈਗਨੇਟ ਲਾ ਕੇ ਆਪਾਂ ਇੱਥੇ ਰੱਖ ਦਿਆਂਗੇ ਇਹਨੂੰ, ਇਸ ਤਰ੍ਹਾਂ ਕੋਈ ਵੀ ਲੋਹਾ ਵਗੈਰਾ ਆਊਗਾ ਤਾਂ ਉਹ ਇੱਥੇ ਰੁਕ ਜੂਗਾ।
ਓਕੇ ਜੀ। ਹਾਂ ਹਾਂ ਹਾਂ। ਠੀਕ ਹੈ ਜੀ। ਵੈਸੇ ਤਾਂ ਆਪਾਂ ਜਦੋਂ ਘਰੇ ਪੀਸਦੇ ਆ, ਆਪਾਂ 10 ਕਿਲੋ ਆਟਾ, ਉਹ ਤਾਂ ਆਪਾਂ ਆਪਦਾ ਧੋ ਧੂ ਕੇ ਵਧੀਆ ਸਮਾਰ ਕੇ।
ਹਾਂ ਹਾਂ ਹਾਂ, ਬਾਕੀ ਨਾ ਦਾਣੇ ਦਲੀਏ 'ਚ ਨਹੀਂ ਅਗਲਾ ਉਹ ਕਰਦਾ ਨਾ, ਉਹਦੇ 'ਚ ਲੋਹਾ ਆ ਜਾਂਦਾ ਹੈਗਾ ਕਿ ਮਸ਼ੀਨਾਂ ਨਾਲ ਆਪਾਂ ਕੱਢਦੇ ਹਾਂ।
ਹੂੰ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਬਾਈ ਜੀ ਹੋਰਾਂ ਨੇ ਸਾਰਾ ਮਤਲਬ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ ਵੀ ਕਿਵੇਂ ਮੱਕੀ ਕਿਵੇਂ ਪੀਸਣੀ ਆ, ਮਸਾਲਾ ਕਿਵੇਂ ਪੀਸਣਾ, ਹਲਦੀ ਕਿਵੇਂ ਪੀਸਣੀ ਆ।
ਸਾਰਾ ਲਿਖਿਆ ਹੋਇਆ ਇਹਦੇ ਉੱਤੇ, ਹਿੰਦੀ ਪੰਜਾਬੀ 'ਚ ਦੋਨੋਂ ਸਾਈਡ ਲਿਖਿਆ ਹੋਇਆ ਹੈਗਾ, ਕਿਹੜੀ ਜਾਲੀ, ਹਾਂ, ਕਿਹੜੀ ਜਾਲੀ ਕਦੋਂ ਆਪਾਂ ਯੂਜ਼ ਕਰਨੀ ਹੈ, ਸਾਰਾ ਇਹਦੇ ਉੱਤੇ ਲਿਖਿਆ ਹੁੰਦਾ ਹੈਗਾ।
ਦੋਸਤੋ, ਸਭ ਤੋਂ ਵੱਡੀ ਸਮੱਸਿਆ ਹਰਭਜਨ ਸਿੰਘ ਜੀ।
ਸਾਰਿਆਂ ਨਾਲੋਂ ਵੱਡਾ ਇਹਦਾ ਟੈਂਕ ਹੈ, 15 ਕਿਲੋ ਆਟਾ ਟੈਂਕ 'ਚ ਪੈ ਜਾਂਦਾ ਤੇ ਇਹਨੂੰ ਆਪਾਂ ਲਗਾਤਾਰ 15 ਤੋਂ 20 ਕਿਲੋ ਆਟਾ ਕੱਢੂ ਇੱਕ ਘੰਟੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਦੀ ਕੀਮਤ ਰਹਿੰਦੀ ਹੈ ਜੀ 15,800 ਰੁਪਏ।
ਤੇ 15,800 ਰੁਪਏ
800 ਰੁਪਏ, 800 ਰੁਪਏ ਇਹਦੇ 'ਚ ਵੀ ਲੈਸ ਹੋਊਗਾ। ਜੇ ਕਿਸੇ ਨੇ ਘਰੇ ਮੰਗਾਉਣੀ ਆ, 16,000 ਰੁਪਏ ਦੀ home delivery, cash on delivery ਹੈ।
Cash on delivery ਆ।
ਕੋਈ ਪੈਸਾ ਪਹਿਲਾਂ ਨਹੀਂ ਦੇਣਾ ਤੁਸੀਂ, ਜਦੋਂ ਚੱਕੀ ਤੁਹਾਡੇ ਘਰ ਪਹੁੰਚ ਗਈ, ਪੰਜਾਬ 'ਚ 300 ਕਿਲੋਮੀਟਰ ਤਾਂ ਆਪਣਾ ਮਤਲਬ 16,000 ਰੁਪਏ ਦੇ ਵਿੱਚ ਪਹੁੰਚ ਗਈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ
ਪੰਜਾਬ ਇੰਨਾ ਕਿ 300 ਕਿਲੋਮੀਟਰ ਤੋਂ ਵੱਧ ਤੱਕ ਕਿਤੇ ਹੈ ਨਹੀਂ।
ਹਾਂ ਹਾਂ, 300 ਕਿਲੋਮੀਟਰ ਦੇ ਏਰੀਏ ਦੇ ਵਿੱਚ ਕੈਸ਼ ਔਨ ਡਿਲੀਵਰੀ ਹੈ।
ਹੂੰ ਹੂੰ ਹੂੰ। ਇਹ 3 HP ਆ ਗਈ ਜੀ, ਹਨਾ?
ਹਾਂ, ਇਹ 3 HP ਆ ਗਈ। ਇਹ 20,000 ਰੁਪਏ ਦੀ ਘਰੇ ਪਹੁੰਚ ਹੁੰਦੀ ਹੈਗੀ। ਇਹ 19,800 ਰੁਪਏ, 800 ਰੁਪਏ ਆਪਾਂ ਲੈਸ ਕਰਦੇ ਆ।
ਠੀਕ ਹੈ ਜੀ।
ਇਹ 20 ਤੋਂ 25 ਕਿਲੋ ਆਟਾ ਕੱਢਦੀ ਹੈਗੀ। ਇਹ ਸਾਰਿਆਂ ਨਾਲੋਂ ਵੱਡਾ ਮਾਡਲ ਆ, ਜਿਵੇਂ 10 12 ਪਸ਼ੂ ਰੱਖਦਾ ਅਗਲਾ, ਇਹ ਵੀ ਮਸਾਲੇ, ਹਲਦੀ, ਮਿਰਚ, ਮਸਾਲਾ ਸਭ ਚੀਜ਼ ਕੱਢਦੀ ਇਹਦੇ ਵੀ।
ਇਹ ਤਾਂ ਮੰਨ ਲਓ, ਹਾਂ, ਠੀਕ ਹੈ ਜੀ।
ਉਹੀ ਪ੍ਰੋਸੀਜਰ ਆ, ਜਾਲੀਆਂ ਇਹਦੇ 8 ਜਾਲੀਆਂ ਹੁੰਦੀਆਂ ਹੈਗੀਆਂ ਤੇ ਜਾਲੀ ਬਦਲੋ ਮੋਟੇ ਬਰੀਕ ਦੇ ਹਿਸਾਬ ਨਾਲ ਤੇ ਇਹਨੂੰ ਚਲਾਓ, ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਈ ਵਾਰੀ ਕੋਈ ਪ੍ਰੋਬਲਮ ਆ ਜੇ, ਜੇ ਮੋਟਰ ਇਹਨਾਂ ਦੀ ਮੱਚਦੀ ਹੈ, 1 ਸਾਲ ਦੀ ਇਹਨਾਂ ਦੀ ਗਾਰੰਟੀ ਹੈ ਮਸ਼ੀਨਾਂ ਦੀ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਜੇ ਮੋਟਰ ਮੱਚਦੀ ਹੈ ਤਾਂ ਆਪਾਂ ਘਰੇ ਜਾ ਕੇ ਨਵੀਂ ਪਾ ਕੇ ਆਵਾਂਗੇ ਮੋਟਰ, 1 ਸਾਲ ਦੀ ਗਾਰੰਟੀ ਹੈ।
ਠੀਕ ਹੈ ਜੀ। ਜੇ ਹੋਰ ਕੋਈ ਮੋਟਰ ਤੋਂ ਬਿਨਾਂ ਕੋਈ ਦਿੱਕਤ ਆਉਂਦੀ ਹੈ, ਕੋਈ ਰਿਪੇਅਰ ਸਰਵਿਸ ਜੀ, ਸਾਰੀ ਸਰਵਿਸ ਮਿਲੂਗੀ?
ਨਾ ਨਾ, ਹਾਂ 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 ਹਾਂ, ਸਰਵ ਹੋ ਜਾਂਦੀ ਹੈ।
ਠੀਕ ਹੈ ਜੀ। ਤੇ ਇੱਕ ਆਹ ਚੀਜ਼ ਆ ਗਈ ਜੀ, ਆਹ ਕੀ ਆ ਗਈ ਹਰਭਜਨ ਸਿੰਘ ਜੀ ਬਾਈ ਜੀ?
ਇਹ ਗੁਜਰਾਤ ਮਾਡਲ ਆ ਗਿਆ। ਇਹ ਪਹਿਲਾਂ ਚੱਲਦੇ ਸੀਗੇ ਗੁਜਰਾਤ ਮਾਡਲ, ਹੁਣ ਚੱਲਣੋਂ ਹਟ ਗਏ।
ਅੱਛਾ, ਇਹ ਗੁਜਰਾਤ ਮਾਡਲ। ਠੀਕ ਹੈ ਜੀ।
ਇਹ ਸੈਮੀ 'ਚ ਹੁੰਦੇ ਹੈਗੇ ਤੇ ਇਹਦੇ ਵਿੱਚ ਜਿਵੇਂ ਕਿ ਕਰੰਟ ਦੀ ਬੜੀ ਸ਼ਿਕਾਇਤ ਸੀਗੀ।
ਠੀਕ ਹੈ ਜੀ। ਅੱਛਾ ਦੋਸਤੋ, ਇਹ ਮਤਲਬ ਨਾ ਸਟੀਲ ਆ ਚਾਰੇ ਪਾਸੇ, ਇਹਦੇ ਆਪਾਂ ਲੱਕੜ ਲਾਤੀ ਕਰੰਟ।
ਹਾਂ, ਇਹਦੇ 'ਚ ਕਰੰਟ ਦੀ ਸ਼ਿਕਾਇਤ ਸੀ ਕਿਉਂਕਿ ਇਹਦੇ ਚੂਹੇ ਵੜ ਜਾਂਦੇ ਸੀਗੇ ਥੱਲੋਂ ਦੀ, ਮਤਲਬ ਦਾਣੇ ਘੱਟ ਪੈਂਦੇ ਸੀ, ਟੈਂਕੀ ਛੋਟੀ ਸੀਗੀ ਇਹਦੀ।
ਅੱਛਾ ਜੀ। ਠੀਕ ਹੈ ਜੀ।
ਤੇ ਇੱਕ ਸੈਮੀ ਸੀ, ਉਹ ਫੁੱਲੀ ਆਟੋਮੈਟਿਕ ਹੈ।
ਠੀਕ ਹੈ ਜੀ।
ਉਹ ਜਿਹੜੀਆਂ ਆਪਣੀਆਂ ਚੱਕੀਆਂ, ਇਹ ਜਦੋਂ ਦਾਣੇ ਪਾਵਾਂਗੇ ਉਦੋਂ ਚੱਲਣਗੀਆਂ, ਓਨਾ ਚਿਰ ਨਹੀਂ ਚੱਲਦੀਆਂ, ਅਲਾਰਮ ਮਾਰੂ, ਅਲਾਰਮ ਆਊਗਾ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਚੱਲਦੀਆਂ ਜੀ।
ਫਿਰ ਉਸ ਤੋਂ ਬਾਅਦ ਜਦੋਂ ਦਾਣੇ ਖਤਮ ਹੋ ਗਏ, 3 ਮਿੰਟਾਂ ਬਾਅਦ ਉਹਨਾਂ ਨੇ ਆਪੇ ਨੂੰ ਬੰਦ ਹੋ ਜਾਂਦਾ।
ਠੀਕ ਹੈ ਜੀ।
ਇਹ ਸੈਮੀ ਮਾਡਲ ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਇਹ ਬਾਈ ਜੀ ਹੋਰਾਂ ਨੇ ਆਪ ਤਿਆਰ ਕੀਤੀ ਹੈਗੀ ਆਪਦੇ ਉਹਦੇ ਨਾਲ, ਤੇ ਇਹਨੂੰ ਮੋਡੀਫਾਈ ਕਰਤਾ, ਮਤਲਬ ਇਹ ਕਹਿ
ਹਾਂ, ਨਹੀਂ, ਉਹ ਆਪਣਾ ਮਤਲਬ ਅਲੱਗ ਤੋਂ ਬਣਾਈ ਹੋਈ ਹੈ, ਇਹਨਾਂ ਦਾ ਪ੍ਰੋਸੀਜਰ ਅਲੱਗ ਦਾ।
ਇਹ ਅਲੱਗ ਹੈ ਜੀ।
ਹਾਂ, ਇਹ ਮਤਲਬ ਥੋੜਾ ਜਿਹਾ ਹਲਕਾ ਮਾਲ ਲਾਉਂਦੇ ਹੈਗੇ, ਆਪਣਾ ਆਪਾਂ ਬਹੁਤ ਵਧੀਆ ਮਾਲ ਲਾਉਣੇ ਜਿਹੜਾ ਆਪਾਂ ਇੱਥੇ ਤਿਆਰ ਕਰਦੇ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਹੋਰਾਂ ਦਾ ਤਜਰਬਾ ਵੀ ਬਹੁਤ ਹੋ ਗਿਆ ਇਹਦੇ ਵਿੱਚ, 5-6 ਸਾਲ ਲਗਭਗ।
5-6 ਸਾਲ ਮੈਨੂੰ ਹੋ ਗਏ ਕੰਮ ਕਰਦੇ ਨੂੰ।
ਤੇ ਜਿਵੇਂ ਤੁਸੀਂ ਪਹਿਲਾਂ ਵਿਕੀਆਂ ਨੇ ਬਾਈ ਜੀ, ਵਧੀਆ ਰਿਜ਼ਲਟ ਹੈ, ਕੋਈ ਸ਼ਿਕਾਇਤ ਸ਼ਕੂਇਤ?
ਹਾਂਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਦੋਸਤੋ, ਬਹੁਤ ਵੱਡੀ ਸਮੱਸਿਆ ਦਾ ਹੱਲ ਹੋ ਜੂ। ਇੱਕ ਤਾਂ ਅੱਜ ਕੱਲ੍ਹ ਲੋਕਾਂ ਨੂੰ ਸਮੱਸਿਆ ਹਰ ਚੀਜ਼ ਮਿਲਾਵਟ ਵਾਲੀ ਮਿਲਦੀ ਆ, ਮਸਾਲੇ ਮਸੂਲੇ ਘਰੇ ਪੀਸੋ, ਆਪਦੀਆਂ ਕੋਈ ਮਿਰਚਾਂ ਵੀ ਪੀਸਣੀਆਂ, ਹੋਰ ਪੀਸਣੀਆਂ, ਜਿਵੇਂ ਪੁਰਾਣਾ ਸਿਸਟਮ ਸੀ ਆਪਣਾ, ਚੱਕੀ ਤੇ ਪੀਹ ਕੇ ਆਪਦਾ ਖਾਓ ਸਾਰਾ।
ਮਿਲਾਵਟ। ਹੂੰ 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 ਹੂੰ।
ਕਿਸੇ ਨੇ ਹੁਣ ਕਈ ਇਹਨਾਂ ਨੂੰ ਸਮੱਸਿਆ ਹੁੰਦੀ ਆ ਆਟੇ ਐਲਰਜੀ ਤੋਂ, ਜਾਂ ਕਿਸੇ ਨੇ ਛੋਲਿਆਂ ਦਾ ਆਟਾ ਖਾਣਾ ਮੰਨ ਲਓ, ਬਾਹਰੋਂ ਬਾਹਰੋਂ ਕਿਲੋ 2 ਕਿਲੋ ਅਗਲਾ ਉਹਦਾ ਚੱਕੀ 'ਚ ਹੀ ਰਹਿ ਜਾਂਦਾ ਜੀ, ਬਾਹਰੋਂ ਪਿਹਾਵਾਂਗੇ ਆਪਾਂ।
ਹਾਂ ਹਾਂ ਹਾਂ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਵਰਦਾਨ ਹੈ। ਹਾਂ ਹਾਂ ਹਾਂ, ਐਲਰਜੀ ਵਾਸਤੇ ਬਹੁਤ ਲੈ ਕੇ ਜਾਂਦੇ ਹੈਗੇ। ਹਾਂ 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 ਹਾਂ, ਬਾਕੀ ਮਿਲਾਵਟ ਹੋ ਜਾਂਦੀ ਹੈਗੀ।
ਠੀਕ ਹੈ ਜੀ। ਤੇ ਹਰਭਜਨ ਸਿੰਘ ਜੀ, ਆਪਾਂ ਚਲਾ ਕੇ ਦਿਖਾ ਦਈਏ ਇੱਕ।
ਹਾਂ, ਚਲਾ ਕੇ ਦਿਖਾਉਣੇ ਜੀ।
ਦੋਸਤੋ, ਤੁਹਾਨੂੰ ਚਲਾ ਕੇ ਦਿਖਾਉਣੇ ਆ ਅਸੀਂ ਵੀ ਕਿਵੇਂ ਚੱਲਦੀ ਹੈ। ਮਤਲਬ ਪਲੱਗ ਦੇ ਵਿੱਚ ਇਸ ਤਰ੍ਹਾਂ ਇਹਦਾ ਪਲੱਗ ਲੱਗੂਗਾ ਤੇ ਤੁਹਾਨੂੰ ਚਲਾ ਕੇ ਦਿਖਾਉਣੇ ਆ ਆਪਾਂ। ਹਾਂਜੀ ਇੰਜੀਨੀਅਰ ਸਾਹਿਬ।
ਸਾਰਿਆਂ ਨੂੰ ਪਹਿਲਾਂ ਤਾਂ ਆਪਾਂ ਪਲੱਗ ਲਾਉਣਾ ਇਹਦਾ।
ਹਾਂਜੀ ਹਾਂਜੀ ਹਾਂਜੀ,
ਇਹ ਜਿਹੜੀ 2 HP ਚੱਕੀ ਆਪਾਂ ਇਹ ਚਲਾ ਕੇ ਦਿਖਾਉਣੇ ਆ, ਇਹ ਮੇਨ ਤਾਰ ਦੇ ਵਿੱਚੋਂ ਅੱਡ ਲਾਉਣੀ ਹੈ ਇਹਨੂੰ ਅਲੱਗ ਤੋਂ ਸਪਲਾਈ ਦੇ ਕੇ, ਜਿਵੇਂ ਆਪਾਂ AC ਦੀ ਸਪਲਾਈ ਦਿੰਨੇ ਆ।
ਠੀਕ ਹੈ ਜੀ। ਅੱਛਾ, ਜਿਵੇਂ AC ਦੀ ਮੋਟੀ ਤਾਰ ਪਾਉਣੇ ਆਪਾਂ,
ਹਾਂ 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 ਹਾਂ, 1 HP ਦੀ ਆਮ ਪਾਵਰ ਪਲੱਗ ਚੱਲ ਜਾਂਦੀ ਹੈ।
1 HP ਦੀ ਨਾਰਮਲ ਚੱਲ ਜੂ, 2 HP ਨੂੰ।
ਹਾਂ, ਇਹ 2 HP ਹੈ, 1.5 ਕਿਲੋ ਵਾਟ ਹੈ ਇਹਦਾ, AC ਜਿੰਨਾ ਇਹਦਾ ਲੋਡ ਹੁੰਦਾ।
ਅੱਛਾ ਜੀ, ਠੀਕ ਹੈ ਜੀ।
ਹੁਣ ਬਟਨ ਛੱਡੋ। ਜਦੋਂ ਆਪਾਂ ਬਟਨ ਛੱਡਾਂਗੇ, ਇਹ ਅਲਾਰਮ ਮਾਰੂਗੀ।
ਅੱਛਾ ਜੀ, ਆਹ ਛੱਡਤਾ ਜੀ। ਠੀਕ ਹੈ ਜੀ।
ਜਦੋਂ ਅਲਾਰਮ ਮਾਰਨ ਲੱਗ ਗਈ, ਉਦੋਂ ਆਪਾਂ ਦਾਣੇ ਪਾਉਣੇ ਆ ਇਹਦੇ ਵਿੱਚ।
ਅੱਛਾ ਜੀ।
ਹਾਂ, ਸਾਰਿਆਂ ਨਾਲੋਂ ਪਹਿਲਾਂ ਜਾਲੀ ਪਾਉਣੀ ਹੈ। ਆਹ ਦੇਖੋ, ਇਸ ਤਰ੍ਹਾਂ ਜਾਲੀ ਪੈ ਜਾਂਦੀ ਹੈ ਇਹਦੇ ਵਿੱਚ।
ਅੱਛਾ, ਇਹ ਥੱਲੇ ਪਾਉਣੀ ਹੈ ਜੀ।
ਹਾਂ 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 ਹਾਂ, ਇੱਥੇ ਜਾਲੀ ਪੈ ਜੂਗੀ।
ਆਪਾਂ ਜਿੰਨਾ ਵੀ ਬਰੀਕ ਪੀਸਣਾਗਾ ਉਸ ਹਿਸਾਬ ਨਾਲ ਜਾਲੀ ਪਾਉਣੀ ਹੈਗੀ ਜੀ।
ਫਿਰ ਉਸ ਤੋਂ ਬਾਅਦ ਇਹ ਆਪਾਂ ਇਹਨੂੰ ਉਹ ਕਰ ਦਿਆਂਗੇ, ਨੀਚੇ ਟੈਂਕੀ ਲਾ ਦਿਆਂਗੇ।
ਟੈਂਕੀ ਲੱਗ ਗਈ ਜੀ।
ਹਾਂ, ਟੈਂਕੀ ਲਾ ਕੇ ਤੇ ਹੁਣ ਆਪਾਂ ਇਹਨੂੰ ਲਿਆ ਇਹਦੇ ਵਿੱਚ ਆ ਦੇਖੋ ਦਾਣੇ ਪਾਉਣੇ ਆਪਾਂ।
ਅੱਛਾ ਜੀ, ਨੇੜਿਓਂ ਦਿਖਾ ਦੇ।
ਹਾਂ, ਜਦੋਂ ਆਪਾਂ ਇਹਦੇ ਵਿੱਚ ਦਾਣੇ ਪਾਵਾਂਗੇ, ਸੈਂਸਰ ਲੱਗਿਆ ਇਹਦੇ ਵਿੱਚ, ਆਪਣੇ ਆਪ ਚੱਲ ਪੈਣਾ ਹੈਗਾ, ਆਪਣੇ ਆਪ ਇਹ ਲੋਡ ਸੈੱਟ ਕਰੂਗੀ।
ਆਪਣੇ ਆਪ ਚੱਲਦੀ ਹੈ ਜੀ। ਅੱਛਾ ਜੀ,
ਹਾਂ,
ਆਹ ਦੇਖੋ ਦੋਸਤੋ, ਚੱਲ ਪਈ ਆਪਣੇ ਆਪ,
ਆਪਣੇ ਆਪ ਲੋਡ ਸੈੱਟ ਕਰਨਾ ਇਹਦੇ 'ਚ, ਆਪਣੇ ਆਪ ਦਾਣੇ ਜਾਣਗੇ ਇਹਦੇ 'ਚ।
ਕਹਿ ਸਕਦੇ ਹਾਂ ਫੁੱਲੀ ਆਟੋਮੈਟਿਕ ਆ।
ਹਾਂ, ਫੁੱਲੀ ਆਟੋਮੈਟਿਕ ਹੈ। ਜਦੋਂ ਦਾਣੇ ਖਤਮ ਹੋ ਗਏ, 3 ਮਿੰਟਾਂ ਬਾਅਦ ਇਹਨੇ ਆਪਣੇ ਆਪ ਬੰਦ ਹੋ ਜਾਣਾ।
ਠੀਕ ਹੈ ਜੀ। ਤੇ ਬਾਕੀ ਸਾਰੀਆਂ ਚੀਜ਼ਾਂ ਇਹ ਨੇ ਵੀ ਕਿਹੜੀ ਚੀਜ਼ ਕਿਵੇਂ ਪੀਸਣੀ ਆਪਾਂ।
ਇਹ ਲਿਖਿਆ ਹੋਇਆ ਇਹ ਤੇ। ਹਾਂ, ਮੱਕੀ, ਮਸਾਲਾ, ਹਲਦੀ, ਮਿਰਚ, ਧਨੀਆ, ਸਾਰੀ ਚੀਜ਼ ਲਿਖੀ ਹੋਈ ਹੈ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੋਸਤੋ ਇਹ ਚੱਕੀ ਚੱਲਦੀ ਹੈਗੀ। ਠੀਕ ਹੈ ਜੀ। ਹੁਣ ਜਿਵੇਂ ਮਤਲਬ
ਹੁਣ ਆਪਾਂ ਜੇ ਇਧਰੋਂ ਬੰਦ ਕਰਨਾ ਤਾਂ ਬੰਦ ਵੀ ਕਰ ਸਕਦੇ ਆ।
ਕਣਕ ਨਿਕਲ ਗਈ ਆਪਣੀ ਮੰਨ ਲਓ, ਆਪਣੇ ਆਪ ਬੰਦ ਹੋ ਜੂ 3 ਮਿੰਟਾਂ ਬਾਅਦ ਜੀ।
ਹਾਂ, 3 ਮਿੰਟਾਂ ਬਾਅਦ ਬੰਦ ਹੋ ਜੂਗੀ ਇਹ। ਹਾਂ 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 ਹਾਂ। ਉਸ ਤੋਂ ਬਾਅਦ ਆਪਾਂ ਜੇ ਬੰਦ ਕਰਨਾ, ਬੰਦ ਵੀ ਕਰ ਸਕਦੇ ਆ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਥੋਂ ਆਪਾਂ ਇਧਰੋਂ ਉਤਾਰ ਲਾਂਗੇ।
ਠੀਕ ਹੈ ਜੀ।
ਇਹ ਉਤਾਰ ਕੇ ਇਹਦੇ ਵਿੱਚ ਆਟਾ ਪਿਸਾਈ ਹੋ ਗਿਆ। ਆਹ ਦੇਖੋ।
ਅੱਛਾ ਜੀ, ਆਹ ਦੇਖੋ ਜੀ, ਬਹੁਤ ਬਰੀਕ ਆ ਦੋਸਤੋ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਮੋਟਾ ਬਰੀਕ ਜਿਵੇਂ ਮਰਜ਼ੀ ਰੱਖੋ ਜੀ, ਹਨਾ?
ਜੇ ਮਸਾਲੇ ਪੀਹਣੇ, ਅੱਗੇ ਹੌਪਰ ਲਾ ਕੇ ਉਹਦੇ 'ਚ ਆਪਾਂ ਮਸਾਲੇ।
ਅੱਛਾ ਜੀ, ਉਹ ਮਤਲਬ ਜਾਲੀ ਬਦਲ ਕੇ?
ਹਾਂ, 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 ਜਾਲੀ ਬਦਲ ਕੇ ਅੱਗੇ ਹੌਪਰ ਲੱਗ ਜੂ ਮਸਾਲੇ।
ਜਾਲੀ ਨਾਲ ਚਾਰਟ ਦਿੱਤਾ ਹੋਇਆ, ਸਾਰੀ ਤੁਹਾਨੂੰ ਉਹ ਤੋਂ ਟ੍ਰੇਨਿੰਗ ਦੋਸਤੋ ਆ ਜੂਗੀ ਦੋਸਤੋ। ਤੇ ਇੱਕ ਇਹਦੇ ਚ ਚਲਾਉਣ ਲੱਗੇ ਹਰਭਜਨ ਸਿੰਘ ਜੀ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ ਕੋਈ?
ਸਾਵਧਾਨੀ ਇੱਕ ਤਾਂ ਇਹਦੇ ਵਿੱਚ ਜਿਹੜੀ ਜਾਲੀ ਆ ਉਹ ਸਹੀ ਢੰਗ ਨਾਲ ਪਾਉਣੀ ਆ।
ਠੀਕ ਹੈ ਜੀ।
ਕਈ ਵਾਰੀ ਇੱਕ ਸਾਈਡ ਤੋਂ ਉੱਚੀ ਪੈ ਜਾਂਦੀ ਹੈ ਜਾਲੀ, ਤਾਂ ਉਹ ਨੁਕਸਾਨ ਕਰਦੀ ਹੈ, ਫਿਰ ਉਹ ਤਾਂਹ ਚੜ੍ਹ ਜਾਂਦੀ ਹੈ ਜਾਲੀ।
ਅੱਛਾ ਜੀ, ਹੋਰ ਜੀ ਕੋਈ ਗੱਲਬਾਤ?
ਹੋਰ ਇਹਦੇ ਬਸ ਇੱਕ ਤਾਂ ਜਾਲੀਆਂ ਧੋਣੀਆਂ ਨਹੀਂ ਹੁੰਦੀਆਂ ਹੈਗੀਆਂ।
ਧੋਣੀਆਂ ਨਹੀਂ ਹੈਗੀਆਂ ਜੀ।
ਹਾਂ, ਇੱਕ ਕੱਪੜਾ ਸਹੀ ਢੰਗ ਨਾਲ ਲਾਉਣਾ ਵੀ ਉੱਡੇ ਨਾ ਆਪਾਂ। ਬਸ ਮਾੜੀਆਂ ਮਾੜੀਆਂ, ਕੋਈ ਜ਼ਿਆਦਾ ਮਤਲਬ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਹੋਰ ਚੀਜ਼ ਆ ਬਾਈ ਜੀ, ਦਰਸ਼ਕੋ, ਜੇ ਤੁਸੀਂ ਕਿਸੇ ਨੂੰ ਗਿਫਟ ਦੇਣਾ ਚਾਹੁੰਦੇ ਹੋ, ਆਪਣੀ ਭੈਣ ਨੂੰ, ਕਿਸੇ ਰਿਸ਼ਤੇਦਾਰੀ 'ਚ, ਪਹਿਲਾਂ ਫਰਿੱਜ, ਕੂਲਰ ਕੁਝ ਦਿੰਦੇ ਸੀਗੇ, ਤੁਸੀਂ ਆਹ ਨਵੀਂ ਚੀਜ਼ ਗਿਫਟ ਦਿਓ ਤੇ ਨਾਲੇ ਤਾਂ ਅਲੱਗ ਚੀਜ਼ ਹੈ, ਨਾਲੇ ਆਪਣੀ ਜਿਹੜੀ ਧੀ ਭੈਣ ਹੈ ਕੋਈ ਹੈ, ਹਨਾ, ਰਿਸ਼ਤੇਦਾਰ ਨੇ, ਕੰਮ ਵਾਲੇ ਖੁਸ਼ ਹੋਣਗੇ।
ਕੰਮ ਆਉਣ ਵਾਲੀ ਚੀਜ਼ ਹੈ। ਸਿਆਲ ਦੇ ਵਿੱਚ ਕੂਲਰ ਦੇ ਦਿੰਦੇ ਆਂਗੇ, ਉਹ 6 ਮਹੀਨੇ ਤਾਂ ਊਂ ਹੀ ਪਿਆ ਰਹਿੰਦਾ ਹੈਂ, ਇਹ ਆਪਾਂ ਨਾਲ ਦੀ ਨਾਲ ਆਪਣੇ ਯੂਜ਼ ਹੋਣ ਵਾਲੀ ਚੀਜ਼।
ਊਂ ਹੀ ਪਿਆ ਰਹਿੰਦਾ ਗਾ। ਯੂਜ਼ ਹੋਣ ਵਾਲੀ ਚੀਜ਼ ਆ, ਪੌਸ਼ਟਿਕ ਆਟਾ ਨਾਲ ਦੀ ਨਾਲ ਕੱਢ ਕੇ ਖਾਓ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਲੋੜਵੰਦ ਤੱਕ ਪਹੁੰਚ ਸਕੇ। ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਤੁਹਾਡੇ ਘਰ ਚੱਕੀ ਲੱਗ ਜੂਗੀ, ਕੋਈ ਅਲੱਗ ਤੋਂ ਕਨੈਕਸ਼ਨ ਲੈਣ ਦੀ ਲੋੜ ਨਹੀਂ। ਮਤਲਬ ਬਹੁਤ ਸਾਰੀਆਂ ਲੜਾਈਆਂ ਵੀ ਖਤਮ ਹੋ ਜਾਣਗੀਆਂ ਘਰਾਂ ਚੋਂ, ਨਹੀਂ ਆਟਾ ਪਿਹਾਉਣ ਪਿੱਛੇ ਲੜੀ ਜਾਂਦੇ ਰਹਿੰਦੇ ਵੀ ਆਟਾ ਘਰੇ ਹੈ ਨਹੀਂ, ਹਨਾ? ਤੇ ਜਦੋਂ ਮਰਜ਼ੀ ਪੀਹੋ।
ਬਾਕੀ ਤੁਸੀਂ ਫੋਨ ਕਰਨਾ ਹੈਗਾ, ਫੋਨ ਕਰਕੇ ਆਰਡਰ ਲਿਖਾਉਣਾ ਹੈਗਾ, ਐਡਰੈਸ ਦੇਣਾ ਹੈਗਾ, ਘਰੇ ਚੱਕੀ ਪਹੁੰਚ ਜੂਗੀ।
ਠੀਕ ਹੈ ਜੀ।
ਹਫ਼ਤੇ ਦਾ ਟਾਈਮ ਹੁੰਦਾ ਸਾਡਾ, ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਚੱਕੀ।
ਠੀਕ ਹੈ ਜੀ, ਪੂਰੀ ਗਾਰੰਟੀ ਦੇ ਨਾਲ ਇਹ ਤੁਸੀਂ ਚੱਕੀ ਮੰਗਵਾ ਸਕਦੇ ਹੋਗੇ। ਗਾਰੰਟੀ ਆ, ਘਰੇ ਆਈ ਚੈੱਕ ਕਰੋ, ਵਰਤੋ, ਜੇ ਨਹੀਂ ਪਸੰਦ ਆਈ ਤਾਂ ਰਿਟਰਨ ਹੈ। ਐਦੂੰ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।